chandigarh ਜ਼ਿਲ੍ਹਾ ਅਦਾਲਤ ਤੋਂ ਇੱਕ ਕੈਦੀ ਫਰਾਰ ਹੋਇਆ ਹੈ। chandigarh ਅਦਾਲਤ ਦੇ ਵਿੱਚ ਇੱਕ ਵਕੀਲ ਨਾਲ ਬਦਤਮੀਜ਼ੀ ਦੇ ਮਾਮਲੇ ਵਿੱਚ ਪੇਸ਼ੀ ਲਈ ਲਿਆਂਦਾ ਗਿਆ ਸੀ। ਦਫਾ ਤਿੰਨ ਸੌ ਸੱਤ ਤੇ ਆਰਮਸ ਐਕਟ ਦੇ ਕੇਸ ਵਿੱਚ ਰੋਪੜ ਜੇਲ੍ਹ 'ਚ ਬੰਦ ਸੀ ਕੈਦੀ। chandigarh ਜ਼ਿਲ੍ਹਾ ਅਦਾਲਤ ਤੋਂ ਇੱਕ ਕੈਦੀ ਫਰਾਰ ਹੋਇਆ ਹੈ। chandigarh ਅਦਾਲਤ ਦੇ ਵਿੱਚ ਇੱਕ ਵਕੀਲ ਨਾਲ ਬਦਤਮੀਜ਼ੀ ਦੇ ਮਾਮਲੇ ਦੇ ਵਿੱਚ ਪੇਸ਼ੀ ਲਈ ਲਿਆਂਦਾ ਗਿਆ ਸੀ। ਸੰਦੀਪ ਨਾਮਕ ਕੈਦੀ ਆਲਟੋ ਗੱਡੀ ਲੈ ਕੇ ਫਰਾਰ ਹੋਇਆ ਹੈ। ਰੋਪੜ ਤੋਂ ਪੰਜਾਬ ਪੁਲਿਸ ਲੈ ਕੇ ਆਈ ਸੀ ਪੇਸ਼ੀ ਦੇ ਲਈ। chandigarh ਜ਼ਿਲ੍ਹਾ ਅਦਾਲਤ ਤੋਂ ਕੈਦੀ ਫਰਾਰ ਹੋਇਆ ਹੈ। ਸ਼ਵੇਤਾ ਸ਼ਰਮਾ ABP Sanjha ਪੱਤਰਕਾਰ ਸਾਨਾ ਫੋਨ ਲਾਈਨ ਤੇ ਮੌਜੂਦ ਹੈ। ਜੀ ਸ਼ਵੇਤਾ, ਆਖਰ ਕਿਸ ਤਰ੍ਹਾਂ ਫਰਾਰ ਹੋਇਆ ਕੈਦੀ, ਪੁਲਿਸ ਕੀ ਕਰ ਰਹੀ ਸੀ?
ਦੱਸਿਆ ਜਾ ਰਿਹਾ ਹੈ ਕਿ ਜਿਹੜਾ ਮੇਨ ਗੇਟ ਹੈ ਸੈਕਟਰ ਤਰਤਾਲੀ district court ਦਾ, ਉੱਥੋਂ ਭੱਜਿਆ। ਉਸ ਤੋਂ ਬਾਅਦ ਉਸਦੇ ਸਾਥੀ ਪਹਿਲਾਂ ਤੋਂ ਹੀ ਆਲਟੋ ਕਾਰ ਲੈ ਕੇ ਖੜੇ ਸੀ, ਜਿਸ ਵਿੱਚ ਬਹਿ ਕੇ ਭੱਜਿਆ। ਇਹ ਵੀ ਦੱਸਿਆ ਜਾ ਰਿਹਾ ਕਿ ਸੰਦੀਪ ਨਾਂ ਦਾ ਇਹ ਕੈਦੀ ਰੋਪੜ ਜੇਲ੍ਹ ਵਿੱਚ ਬੰਦ ਸੀਗਾ ਤੇ ਟ੍ਰਾਇਲ ਚੱਲ ਰਿਹਾ ਸੀ ਕੇਸ ਦਾ, ਤਿੰਨ ਸੌ ਸੱਤ ਤੇ ਆਰਮਜ਼ ਐਕਟ ਦੇ ਕੇਸ ਦਾ ਟ੍ਰਾਇਲ ਚੱਲ ਰਿਹਾ ਸੀ। ਉਸ ਤੋਂ ਇਲਾਵਾ ਛੱਤੀ ਥਾਣੇ ਵਿੱਚ ਵੀ ਕੇਸ ਦਰਜ ਸੀਗਾ, ਜਿਸ ਵਿੱਚ ਵਕੀਲ ਨਾਲ ਬਦਸਲੂਕੀ ਇਹਨੇ ਕੀਤੀ ਸੀ ਤੇ ਛੱਤੀ ਥਾਣੇ ਵਾਲੇ ਕੇਸ ਦੇ ਚਲਦੇ ਉਹਨੂੰ ਪੇਸ਼ੀ ਲਈ ਇੱਥੇ ਲਿਆਇਆ ਗਿਆ ਸੀ। ਲੇਕਿਨ ਤਕਰੀਬਨ ਡੇਢ ਵਜੇ ਇਹ ਸੰਦੀਪ ਨਾਂ ਦਾ ਇਹ ਸ਼ਖਸ ਭੱਜ ਗਿਆ ਇੱਥੋਂ। ਹਾਲਾਂਕਿ ਪੁਲਿਸ ਇਹ ਕਹਿ ਰਹੀ ਹੈ ਕਿ ਉਹਨਾਂ ਨੂੰ ਪਤਾ ਨਹੀਂ ਚੱਲਿਆ, ਨਾ ਹੀ ਬਾਹਰ ਜਿਹੜੀ ਪੀਸੀਆਰ ਸੀ ਉਹਨਾਂ ਨੂੰ ਪਤਾ ਚੱਲਿਆ। ਆਰਾਮ ਨਾਲ ਇਹ ਜਿਹੜਾ ਸ਼ਖਸ ਸੰਦੀਪ ਨਾਂ ਦਾ ਇਹ ਭੱਜ ਗਿਆ।